Patiala Time News and Entertainment channel ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਸਵਾਗਤ ਕਰਦਾ ਹਾਂ। ਮੈਂ ਰਜਨੀਸ਼ ਢਿੰਗੀ। ਮੈਂ ਦੋਸਤੋ ਆਸ ਕਰਦਾ ਕਿ ਤੁਸੀਂ ਸਾਰੇ ਠੀਕ ਹੋਵੋਗੇ। ਜਿਵੇਂ ਜਿਵੇਂ ਲੋਕ ਸਭਾ ਦੀਆਂ ਚੋਣਾਂ ਦਾ ਦਿਨ ਆਖਰੀ ਪੜਾਅ 'ਤੇ ਆ, 1 ਤਰੀਕ ਨੂੰ ਲਾਸਟ ਚੋਣਾਂ ਜਿਹੜੀਆਂ ਪੰਜਾਬ ਦੇ ਵਿੱਚ 1 ਜੂਨ ਨੂੰ ਹੋ ਰਹੀਆਂ ਨੇ, ਤੇ ਸਾਰੀਆਂ ਪਾਰਟੀਆਂ, ਰਾਜਨੀਤਿਕ ਪਾਰਟੀਆਂ ਦੇ ਵਿੱਚ ਹਲਚਲ ਜਿਹੜੀ ਹੈ ਤੇਜ਼ੀ ਫੜ ਰਹੀ ਹੈ। ਸਾਰੇ ਹੀ ਵੋਟਾਂ ਨੂੰ ਭਰਮਾਉਣ ਲਈ, ਆਪਣੇ ਵੱਲ ਕਰਨ ਲਈ ਵੱਡੇ ਵੱਡੇ ਲੀਡਰਾਂ ਨੂੰ ਬੁਲਾ ਕੇ ਜਲਸੇ ਕਰ ਰਹੇ ਨੇ। ਅੱਜ ਅਸੀਂ ਜਿਹੜਾ ਹੈਗਾ ਰਾਜਪੁਰਾ ਦੇ ਵਿੱਚ ਆਏ ਹਾਂ, ਪਟਿਆਲਾ ਲੋਕ ਸਭਾ ਹਲਕਾ ਦੇ ਰਾਜਪੁਰਾ ਹਲਕੇ ਦੇ ਵਿੱਚ, ਜਿੱਥੇ ਰਣਜੀਤ ਸਿੰਘ ਭਾਰਤੀਆ ਜੀ ਲੋਕ ਸਭਾ ਪਟਿਆਲਾ ਦੇ ਉਮੀਦਵਾਰ ਨੇ, ਜੋ ਕਿ ਅਖਿਲ ਭਾਰਤੀ ਪਰਿਵਾਰ ਪਾਰਟੀ ਵੱਲੋਂ ਇੱਕ ਨਾਮਜ਼ਦ ਉਮੀਦਵਾਰ ਨੇ। ਅੱਜ ਉਹਨਾਂ ਨੂੰ ਉਹਨਾਂ ਦੇ ਜਿਹੜਾ ਚੋਣ ਨਿਸ਼ਾਨ ਆ, ਕੇਤਲੀ ਦਾ ਚੋਣ ਨਿਸ਼ਾਨ ਹੈ, ਉਹਨਾਂ ਦੀ ਪਾਰਟੀ ਹਾਈ ਕਮਾਂਡ ਦਿੱਲੀ ਤੋਂ ਸ਼੍ਰੀ ਸ਼ਾਹ ਨਵਾਜ਼ ਚੌਧਰੀ ਜੀ ਆਪਣੀ ਪਾਰਟੀ ਦੇ ਨਾਲ ਉਹਨਾਂ ਦੀ ਚੋਣ ਜਲਸੇ ਨੂੰ ਸੰਬੋਧਨ ਕਰਨ ਵਾਸਤੇ ਆਏ ਹੋਏ ਨੇ ਰਾਜਪੁਰੇ ਦੇ ਵਿੱਚ, ਉਹਨਾਂ ਨਾਲ ਗੱਲਬਾਤ ਕਰਾਂਗੇ। ਹੋਰ ਵੀ ਇਹਨਾਂ ਦੇ ਨਾਲ ਪਾਰਟੀ ਦੇ ਲੀਡਰ ਆਏ ਨੇ, ਆਪਣੇ ਹਰਪ੍ਰੀਤ ਜੀ ਸੈਣੀ ਜੀ, ਭਾਰਤੀ ਜੀ ਸਾਡੇ ਨਾਲ ਨੇ, ਜੋ ਕਿ ਬਨਾਰਸ ਤੋਂ ਇਹਨਾਂ ਨੇ ਸੀਟ ਲਈ, ਲੋਕ ਸਭਾ ਸੀਟ ਲਈ ਆਪਣਾ ਪਰਚਾ ਦਾਖਲ ਕੀਤਾ ਸੀਗਾ, ਜਿੱਥੇ ਕਿ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਉਹ ਲੋਕ ਸਭਾ ਉਮੀਦਵਾਰ ਨੇ। ਇਹਨਾਂ ਦਾ ਜਿਹੜਾ ਹੈਗਾ ਪਰਚਾ ਵੀ ਰੱਦ ਕਰ ਦਿੱਤਾ ਗਿਆ। ਗੱਲਬਾਤ ਕਰਾਂਗੇ। ਹਰਪ੍ਰੀਤ ਜੀ, ਕੀ ਗੱਲ ਹੋਈ ਜੋ ਕਿ ਤੁਸੀਂ ਲੋਕ ਸਭਾ ਬਨਾਰਸ ਤੋਂ ਪਰਚਾ ਭਰਿਆ ਸੀ, ਰੱਦ ਹੋ ਗਿਆ ਜੀ?
ਦੇਖੀਏ, ਪਰਚਾ ਤੇ ਜਦੋਂ ਲੋਕ ਇਹ ਕਹਿ ਰਹੇ ਸੀ ਕਿ ਸੰਵਿਧਾਨ ਨੂੰ ਖਤਮ ਕਰਿਆ ਜਾਏਗਾ, ਇੱਕ ਤਾਂ ਹੁੰਦਾ ਸੰਵਿਧਾਨ ਨੂੰ ਡਿਸਟਰੋਏ ਕਰ ਦੇਣਾ, ਉਹਦੀ ਨੀਂਹ ਖਤਮ ਕਰ ਦੇਣਾ। ਇੱਕ ਦੂਜਾ ਤਰੀਕਾ ਹੁੰਦਾ ਹੈ ਕਿ ਜਿਸ ਤਰ੍ਹਾਂ ਪਹਿਲੇ ਰਾਜਤੰਤਰ ਚੱਲਦਾ ਹੁੰਦਾ ਸੀ, ਇੱਕ ਲੜਾਈ ਲੜੀ ਜਾਂਦੀ ਸੀ ਕਿ ਵੀ ਅਸੀਂ ਦੂਜੇ ਤੇ ਭਾਰੀ ਹੋ ਗਏ ਤੇ ਦੂਜਾ ਬੰਦਾ ਹਾਰ ਗਿਆ। ਇਸ ਟਾਈਮ ਵਾਰਾਣਸੀ ਦੇ ਅੰਦਰ ਜਦੋਂ ਨੋਮੀਨੇਸ਼ਨ ਹੋ ਰਹੀ ਸੀ, 3 ਦਿਨ ਦਾ ਰੇਟ ਸੀਗਾ, ਲਾਈਨ 'ਚ ਲੱਗਣ ਦਾ ਰੇਟ ਸੀ 3.5 ਲੱਖ ਰੁਪਏ। 3.5 ਲੱਖ ਰੁਪਏ ਇੱਕ ਇੱਕ ਬੰਦੇ ਨੂੰ ਦਿਆ ਜਾ ਰਿਹਾ ਸੀਗਾ। ਤੁਸੀਂ ਲਾਈਨ 'ਚ ਲੱਗ ਕੇ ਉਹਨਾਂ ਲੋਕਾਂ ਨੂੰ ਫਾਰਮ ਨਹੀਂ ਜਮ੍ਹਾਂ ਕਰਾਉਣ ਦੇਣਾ ਜਿਹੜੇ ਡਿਜ਼ਰਵਿੰਗ ਕੈਂਡੀਡੇਟ ਹੈ, ਜਿਹੜੇ ਨਰਿੰਦਰ ਮੋਦੀ ਦੇ ਅੱਗੇ ਖੜੇ ਹੋ ਸਕਦੇ ਆ, ਜਿਹੜੇ ਨਰਿੰਦਰ ਮੋਦੀ ਨੂੰ ਚੈਲੰਜ ਕਰ ਸਕਦੇ ਆ। ਔਰ ਮੈਂ ਤੁਹਾਨੂੰ ਦੱਸ ਰਿਹਾ, ਸ਼ਾਇਦ ਲੋਕ ਸਭਾ ਚੋਣ ਦੇ ਨਤੀਜੇ ਬਿਲਕੁਲ ਡਿਫਰੈਂਟ ਆਣਗੇ। ਔਰ ਮੈਂ ਇੱਥੇ ਤੱਕ ਗੱਲ ਕਹਿ ਰਿਹਾ, ਹੋ ਸਕਦਾ ਹੈ ਵਾਰਾਣਸੀ ਤੋਂ ਨਰਿੰਦਰ ਮੋਦੀ ਚੁਣਾਵ ਹਾਰ ਜਾਣ। ਇੱਕ ਗਰਾਊਂਡ ਰਿਪੋਰਟ ਮੈਂ ਤੁਹਾਨੂੰ ਦੇ ਰਿਹਾ ਅੱਜ ਜੀ।
ਤੇ ਹਰਪ੍ਰੀਤ ਜੀ, ਮੈਂ ਮਤਲਬ ਕਿ ਆਪਣੇ ਰਣਜੀਤ ਸਿੰਘ ਭਾਰਤੀ ਜੀ ਨਾਲ ਅਸੀਂ ਕਾਫੀ ਮੁਹਿੰਮ ਜਿਹੜੀ ਹੈਗੀ ਆ ਜਾਂਦੇ ਰਹੇ ਹਾਂ, ਇਹਨਾਂ ਦੀ ਕਵਰੇਜ ਕੀਤੀ ਹੈ ਅਸੀਂ ਨੇ, ਤੇ ਇਹਨਾਂ ਨੇ ਬੜੀ ਮਿਹਨਤ ਕੀਤੀ ਆ, ਸਾਲ ਹੋ ਗਿਆ ਇਹਨਾਂ ਨੂੰ ਕਰਦਿਆਂ ਨੂੰ, ਠੀਕ ਹੈ ਨਾ। ਪਰ ਅਸੀਂ ਕਈ ਜਗ੍ਹਾ 'ਤੇ ਦੇਖਿਆ ਵੀ ਜਿਹੜਾ ਤੁਹਾਡਾ ਮੁੱਦਾ ਹੈ, ਕਾਫੀ ਲੋਕਾਂ ਨੂੰ ਪਤਾ ਹੀ ਨਹੀਂ ਹੈਗਾ ਹਜੇ ਤੱਕ, ਉੱਥੇ ਤੱਕ ਪਹੁੰਚ ਨਹੀਂ ਪਾ ਰਿਹਾ ਅਜੇ, ਕਿਉਂਕਿ ਸਾਲ ਡੇਢ ਸਾਲ ਹੋ ਗਏ ਲੱਗਿਆ ਨੂੰ। ਤਾਂ ਕੀ ਕਹਿਣਾ ਚਾਹੋਗੇ ਇਹਦੇ ਬਾਰੇ ਜੀ?
ਦੇਖੋ, ਮੈਂ ਇੱਕ ਗੱਲ ਕਹਿਣਾ ਚਾਹਾਂਗਾ, ਇੱਕ ਰਿਵੋਲੂਸ਼ਨ ਹੈ, ਕ੍ਰਾਂਤੀ ਹੈ, ਇਹਦੀ ਸ਼ੁਰੂਆਤ ਹੋਈ ਹੈ ਹਲੇ, ਔਰ ਸਾਡੇ ਕੋਲ ਸੰਸਾਧਨਾਂ ਦੀ ਡੈਫੀਨਿਟਲੀ ਸ਼ਾਰਟੇਜ ਹੈਗੀ ਹੈ। ਸੰਸਾਧਨ, ਜਿੱਦਾਂ ਜਿੱਦਾਂ ਸੰਸਾਧਨ ਲੱਗ ਰਹੇ ਹੈ, ਜਿੱਦਾਂ ਜਿੱਦਾਂ ਲੋਕ ਸਪੋਰਟ ਕਰ ਰਹੇ ਹੈ, ਸਪੋਰਟ ਬਣਦੀ ਜਾ ਰਹੀ ਹੈ। ਦੇਖੋ, ਜਿੱਦਾਂ ਰਾਜੀਵ ਜੀ ਨੇ ਸਪੀਚ ਦੇ ਅੰਦਰ ਦੱਸਿਆ, ਅਸੀਂ ਇਹ ਲੜਾਈ ਲੜਨ ਵਾਸਤੇ ਨਿਕਲ ਗਏ ਹਾਂ। ਸੰਸਾਧਨ ਹੋਣ ਨਾ ਹੋਣ, ਕੋਈ ਸਾਥ ਦੇ ਨਾ ਦੇ, ਲੇਕਿਨ ਅਗਰ ਸਾਥ ਦਿਓਗੇ ਤੇ ਲੜਾਈ ਲੜਨੀ ਸੌਖੀ ਹੋ ਜਾਏਗੀ।
ਤੇ ਵਿਧਾਨ ਸਭਾ ਲਈ ਤਾਂ ਲੱਗਦਾ ਵੀ ਬਹੁਤ ਟੱਕਰ ਦਓਗੇ, ਜਿੱਦਾਂ ਦਾ ਹੁਣ ਤੁਹਾਡਾ ਮੁੱਦਾ ਚੱਲ ਰਿਹਾ ਹੈ। ਵਿਧਾਨ ਸਭਾ 'ਚ ਮੈਨੂੰ ਲੱਗਦਾ ਪਾਰਟੀਆਂ ਦੇ ਹੱਥ ਪੈਰ ਫੁੱਲੇ ਹੋਏ ਲੱਗਦੇ ਨੇ ਅੱਜ ਤੋਂ ਹੀ, ਵੀ ਵਿਧਾਨ ਸਭਾ 'ਚ ਇਹ ਬੰਦੇ ਜਿਹੜੇ ਨੇ ਸਾਨੂੰ ਖਰਾਬ ਕਰਨਗੇ।
ਦੇਖੋ, ਗੱਲ ਉਹੀ ਹੈ, ਜੇ ਭਗਵੰਤ ਮਾਨ ਜੀ ਅੱਜ ਅਨਾਉਂਸਮੈਂਟ ਕਰ ਦੇਣ ਜੀ ਪੰਜਾਬ ਦੇ ਅੰਦਰ ਅਸੀਂ ਲੋਕਾਂ ਦਾ ਕਰਜ਼ਾ ਮਾਫ ਕਰ ਰਹੇ ਹਾਂ, ਹਲੇ ਉਹਨਾਂ ਦੇ ਕੋਲ ਬਹੁਮਤ ਹੈਗਾ ਹੈ, ਤੇ ਡੈਫੀਨੇਟਲੀ ਮੈਨੂੰ ਲੱਗਦਾ ਕਿ ਸਾਡੀ ਲੀਡਰਸ਼ਿਪ ਜੋ ਹੈਗੀ, ਅਸੀਂ ਇਹ ਰਾਜਨੀਤੀ ਕਰਨ ਨਹੀਂ ਨਿਕਲੇ, ਅਸੀਂ ਲੜਾਈ ਲੜਨ ਵਾਸਤੇ ਨਿਕਲੇ ਹਾਂ, ਬਦਲਾਵ ਦੀ ਲੜਾਈ ਲੜਨ ਵਾਸਤੇ ਨਿਕਲੇ ਹਾਂ। ਜੇ ਉਹਨਾਂ ਨੂੰ ਡਰ ਲੱਗਦਾ ਤੇ ਭਾਈ ਤੁਸੀਂ ਕਰਜ਼ਾ ਮਾਫ ਕਰ ਦਿਓ, ਮੁੱਦਾ ਖਤਮ ਹੋ ਜਾਏਗਾ। ਦੇਖੋ, ਮੁੱਦਾ ਖਤਮ, ਰਾਜਨੀਤੀ ਖਤਮ। ਬਈ ਸਾਡਾ ਮੁੱਦਾ ਤੁਸੀਂ ਕਹਿ ਰਹੇ ਹੋ ਕਿ ਜੀ ਉਹ ਮੁੱਦਾ ਹੈ, ਉਹਦੇ ਬੇਸ ਤੇ ਰਾਜਨੀਤੀ ਹੋਏਗੀ, ਤੇ ਅਸੀਂ ਤਾਂ ਸੋਲੂਸ਼ਨ ਵੀ ਦੇ ਰਹੇ ਹਾਂ ਨਾ। ਤੁਸੀਂ ਕਰਜ਼ਾ ਮਾਫ ਕਰੋ, ਸਾਡੀ ਰਾਜਨੀਤੀ ਖਤਮ, ਇਹੀ ਤਾਂ ਅਸੀਂ ਚਾਹੁੰਦੇ ਹਾਂ।
ਬਿਲਕੁਲ ਬਿਲਕੁਲ।
ਜਨਤਾ ਜਿਹੜੀ ਪਰੇਸ਼ਾਨ ਹੈ, ਜਿਹਦੇ ਘਰੋਂ ਤੋਂ LCD ਉਤਾਰ ਕੇ ਲੈ ਕੇ ਜਾ ਰਹੇ ਹੈ, ਕੂਲਰ ਲੈ ਕੇ ਜਾ ਰਹੇ ਹੈ, ਪਸ਼ੂ ਖੋਲ ਕੇ ਲੈ ਕੇ ਜਾ ਰਹੇ। ਮੋਦੀ ਸਾਹਿਬ ਤੇ ਕਹਿ ਰਹੇ ਜੀ ਪਸ਼ੂ ਖੋਲ ਕੇ ਲੈ ਜਾਣਗੇ, ਔਰ ਜਿਹੜੇ ਅੱਜ ਪਸ਼ੂ ਖੋਲ ਰਹੇ ਉਹਨਾਂ ਦੀ ਕੋਈ ਗੱਲ ਹੀ ਨਹੀਂ ਕਰ ਰਿਹਾ।
ਇਹ ਸਨ ਆਪਣੇ
भगवंत मान जी को भी और बाकियों को भी, आपका ये डर अगर आप खत्म करना चाहते हैं तो अभी ही समय है। अगर आप ये सोचेंगे 2027 तक तो 2027 में एक बड़ा रिवोल्यूशन खड़ा हो रहा है पंजाब में, हर विधानसभा से टीम तैयार हो रही है। कल को मुझे ये मत कहना कि आपने क्या कर दिया, आप लोगों को ले आए, जनता को ले आए। जैसे जनता कुर्सी पे बिठाना जानती है वैसी कुर्सी से उतारना भी जानती है। जनता की समस्या का समाधान करिए।
ਬਿਲਕੁਲ ਜੀ, ਸ੍ਰੀ ਸ਼ਾਹਨਵਾਜ਼ ਚੌਧਰੀ ਸਾਹਿਬ ਨੇ ਵੀ ਇਹ ਦੱਸਿਆ ਤੇ ਹਰਪ੍ਰੀਤ ਜੀ ਸੈਣੀ ਸਾਹਿਬ ਦੇ ਭਾਰਤੀ ਨੇ, ਜੋ ਕਿ ਕੋਆਰਡੀਨੇਟਰ ਨੇ ਪੰਜਾਬ ਦੇ ਤੇ ਸੀਨੀਅਰ ਵਾਈਸ ਪ੍ਰਧਾਨ ਨੇ ਆਲ ਇੰਡੀਆ ਦੇ, ਇਹਨਾਂ ਨੇ ਵੀ ਗੱਲਬਾਤ ਕੀਤੀ ਆ ਕਿ ਅਸੀਂ ਰਾਜਨੀਤੀ ਕਰਨ ਨਹੀਂ ਆਏ, ਅਸੀਂ ਲੋਕਾਂ ਦੀ ਸੇਵਾ ਕਰਨ ਆਏ ਹਾਂ। ਜਿਹੜਾ ਸਾਡਾ ਇੱਕ ਮੁੱਦਾ ਹੈ, ਇਹ ਸਰਕਾਰਾਂ ਜਿਹੜੀਆਂ ਕਰ ਦੇਣਾ, ਅਸੀਂ ਸਾਡੀ ਰਾਜਨੀਤੀ ਖਤਮ ਹੋ ਜਾਊਗੀ। ਅਸੀਂ ਰਾਜਨੀਤੀ ਸਾਡੀ ਇੱਕ ਮਜਬੂਰੀ ਆ ਕਰਨਾ, ਕਿਉਂਕਿ ਰਾਜਨੀਤੀ ਦੇ ਤਾਂ ਸਰਕਾਰ ਦੇ ਹੱਥ ਵਿੱਚ ਹੀ ਆ ਜਿਹੜਾ ਕਿ ਕਰਜ਼ਾ ਲੋਕਾਂ ਦਾ ਮਾਫ ਕੀਤਾ ਜਾਵੇ। ਇਹ ਇਸੇ ਕਰਕੇ ਕਹਿ ਰਹੇ ਨੇ ਵੀ ਤੁਸੀਂ ਇਹ ਜਿਹੜਾ ਹੈਗਾ ਲੋਕਾਂ ਦਾ ਹੈ ਕਰਜ਼ਾ ਮਾਫ ਕੀਤਾ ਜਾਵੇ ਤਾਂ ਕਿ ਅਸੀਂ ਰਾਜਨੀਤੀ ਤੋਂ ਵੀ ਨਿਜਾਤ ਕਰਾਂਗੇ, ਅਸੀਂ ਤਾਂ ਲੋਕਾਂ ਦੀ ਸੇਵਾ ਕਰਨ ਵਾਸਤੇ ਆਏ ਹਾਂ। ਤੇ ਹੁਣ ਰਣਜੀਤ ਸਿੰਘ ਜੀ ਭਾਰਤੀ ਨਾਲ ਗੱਲਬਾਤ ਕਰਾਂਗੇ। ਰਣਜੀਤ ਸਿੰਘ ਜੀ, ਸ਼੍ਰੀ ਸ਼ਾਹਨਵਾਜ਼ ਚੌਧਰੀ ਜੀ ਆਏ ਨੇ, ਕਿੱਦਾਂ ਦਾ ਮਹਿਸੂਸ ਕਰਦੇ ਹੋ?
ਜੀ, ਬਹੁਤ ਅੱਛਾ ਲੱਗਿਆ ਕਿ ਅੱਜ ਜੋ ਅਸੀਂ ਲੜਾਈ ਸ਼ੁਰੂ ਕੀਤੀ ਹੈ ਇੱਕ ਤੇ ਕਰਜ਼ੇ ਦੀ, ਉਹਦੇ ਵਾਸਤੇ ਅਸੀਂ ਬੜੀ ਮਿਹਨਤ ਕੀਤੀ, ਲੋਕਾਂ ਦੇ ਘਰ ਘਰ ਤੱਕ ਗਏ ਔਰ ਲੋਕਾਂ ਨੇ ਸਾਡਾ ਸਾਥ ਦਿੱਤਾ। ਬਹੁਤ ਲੋਕ ਸਾਡੇ ਨਾਲ, ਤਕਰੀਬਨ 15,000 ਦੇ ਕਰੀਬ ਲੋਕ ਸਾਡੇ ਨਾਲ ਪਰਿਵਾਰ ਜੁੜੇ ਹੋਏ ਨੇ ਔਰ ਇਹ ਸਾਰਾ ਜੋ ਕਾਰਜਕ੍ਰਮ ਹੈ ਸ਼ਹਿਨਵਾਜ਼ ਚੌਧਰੀ ਭਾਰਤੀਆ ਜੀ ਦੇ ਆਸ਼ੀਰਵਾਦ ਨਾਲ ਹੀ ਅਸੀਂ ਇੱਥੇ ਤੱਕ ਪਹੁੰਚ ਸਕੇ ਹਾਂ ਔਰ ਅੱਗੇ ਵੀ ਸਾਡਾ ਇਹ ਅਭਿਆਨ ਜਾਰੀ ਰਹੇਗਾ। ਅਸੀਂ ਰੁਕਣ ਵਾਲੇ ਨਹੀਂ ਹਾਂ ਔਰ ਬਿਲਕੁਲ ਅਸੀਂ ਇੱਕ ਇੱਕ ਘਰ ਤੱਕ ਪੁੱਜਾਂਗੇ। ਜਿਸ ਘਰ ਵਿੱਚ ਕਰਜ਼ਾ ਹੈ, ਉਹ ਹਰੇਕ ਦਰਵਾਜ਼ੇ ਨੂੰ ਖਟਖਟਾਵਾਂਗੇ ਤਾਂ ਕਿ ਉੱਥੇ ਕੋਈ ਸੁਸਾਈਡ ਵਰਗੇ ਕਦਮ ਨਾ ਚੁੱਕੇ। ਅਸੀਂ ਉਹਨਾਂ ਨੂੰ ਕਰਜ਼ੇ ਤੋਂ ਮੁਕਤ ਕਰਾਵਾਂਗੇ।
ਰਣਜੀਤ ਸਿੰਘ ਜੀ, ਅਸੀਂ ਵੀ ਆਪਣੇ ਚੈਨਲ ਦੇ ਮਾਧਿਅਮ ਰਾਹੀਂ ਤੁਹਾਡੇ ਕਾਫੀ ਜਿਹੜੇ ਹੈਗੇ ਨੇ ਪ੍ਰੋਗਰਾਮ, ਲੋਕਾਂ ਨੂੰ ਤੁਸੀਂ ਵਿਚਰਦੇ ਹੋ, ਲੋਕਾਂ ਨਾਲ ਗੱਲਬਾਤ ਕਰਦੇ ਹੋ, ਲੋਕਾਂ ਦੀਆਂ ਸਮੱਸਿਆ ਜਿਹੜੀਆਂ ਕਰਜ਼ੇ ਲਈ ਪ੍ਰਤੀ ਜਾਂਦੇ ਹੋ, 24 ਘੰਟੇ ਤੁਸੀਂ ਸਰਵੇ ਦੇ ਕਾਫੀ ਅਸੀਂ ਵੀ ਕਵਰ ਕੀਤੀਆਂ ਨੇ। ਜਿੱਦਾਂ ਹੀ ਤੁਹਾਡੀ ਨਿੱਚਾ ਹੈ ਵੀ ਤੁਹਾਨੂੰ ਲੱਗਦਾ ਵੀ ਉਹ ਸਾਰੇ ਬੰਦੇ ਜਿਹੜੇ ਨੇ ਵੋਟ 'ਚ ਤਬਦੀਲ ਹੋਣਗੇ ਤੁਹਾਡੇ?
ਅਸੀਂ ਪਹਿਲੇ ਹੀ ਦੱਸਿਆ ਕਿ ਅਸੀਂ ਰਾਜਨੀਤੀ ਨਹੀਂ ਕਰਨ ਆਏ, ਵੋਟ ਵਿੱਚ ਤਬਦੀਲ ਹੋਣ ਨਾ ਹੋਣ, ਲੇਕਿਨ ਸਾਡਾ ਕਰਜ਼ਾ ਮੁਕਤੀ ਵਾਲਾ ਅਭਿਆਨ ਇਹ ਦਿਲੋਂ ਜਾਰੀ ਰਹੇਗਾ। ਅਗਰ ਮੈਂ ਅੱਜ ਨੌਕਰੀ ਛੱਡ ਕੇ ਆਇਆ, ਇੱਥੇ ਆਇਆ ਤੇ ਮੈਂ ਸੇਵਾ ਕਰਨ ਵਾਸਤੇ ਆਇਆ। ਮੈਂ ਐਮਪੀ ਐਮਐਲਏ ਬਣਨ ਵੀ ਨਹੀਂ ਆਇਆ। ਇਹ ਤੇ ਇੱਕ ਸਟੈਪ ਸੀਗਾ ਸਾਡਾ ਕਿ ਅਸੀਂ ਪਾਰਲੀਮੈਂਟ ਤੱਕ ਲੋਕਾਂ ਦੀ ਆਵਾਜ਼ ਪਹੁੰਚਾ ਸਕੀਏ ਤੇ ਅੱਗੇ ਆਉਣ ਵਾਲੇ ਟਾਈਮ 'ਚ ਵਿਧਾਨ ਸਭਾ ਤੱਕ ਵੀ ਪਹੁੰਚਾਵਾਂਗੇ ਆਵਾਜ਼। ਔਰ ਦੂਸਰਾ, ਕਰਜ਼ਾ ਮੁਕਤੀ ਤੇ, ਹੈਲਥ ਤੇ ਤੇ ਐਜੂਕੇਸ਼ਨ ਤੇ ਸਾਡੀ ਲੜਾਈ ਜਾਰੀ ਰਹੇਗੀ।
ਬਿਲਕੁਲ ਜੀ, ਰਣਜੀਤ ਸਿੰਘ ਭਾਰਤੀਆ ਜੀ ਨੇ ਦੱਸਿਆ, ਲੋਕ ਸਭਾ ਪਟਿਆਲਾ ਤੋਂ ਉਮੀਦਵਾਰ ਨੇ, ਚੋਣ ਨਿਸ਼ਾਨ ਕੇਤਲੀ ਆ। ਬਿਲਕੁਲ ਜੀ, ਸਾਰੇ ਪਾਰਟੀ ਦੇ ਲੀਡਰ ਸਾਹਿਬਾਨ ਨੇ, ਜਿਹੜੇ ਹਾਈ ਕਮਾਂਡ ਨੇ, ਉਹਨਾਂ ਨਾਲ ਗੱਲਬਾਤ ਕੀਤੀ ਹੈ। ਸਾਰਿਆਂ ਨੇ ਆਪਣੇ ਆਪਣੇ ਵਿਚਾਰ ਦੱਸੇ ਨੇ ਵੀ ਕਿੱਦਾਂ ਦਲਦਲ ਜਿਹੜੀ ਹੈਗੀ ਕਰਜ਼ੇ ਦੀ ਦਲਦਲ ਦੇ ਵਿੱਚ ਲੋਕ ਖੁਦਕੁਸ਼ੀਆਂ ਕਰ ਰਹੇ ਨੇ, ਉਹਨਾਂ ਨੂੰ ਕੱਢਣ ਲਈ ਅਸੀਂ ਬੀੜਾ ਚੱਕਿਆ ਹੈ। ਅਸੀਂ ਚਾਹੇ ਪਾਰਟੀ ਦੇ ਵਿੱਚ, ਉਹਨਾਂ ਨੇ ਦੱਸਿਆ, ਰਾਜਨੀਤੀ ਸਾਡਾ ਕੰਮ ਕਰਨ ਦਾ ਕੋਈ ਵੀ ਮੰਤਵ ਨਹੀਂ ਹੈਗਾ। ਪਾਰਟੀਆਂ ਸਾਡੇ ਜਿੱਤਣ ਚਾਹੇ ਨਾ ਜਿੱਤੀਏ ਅਸੀਂ, ਪਰ ਅਸੀਂ ਜਿਹੜਾ ਹੈਗਾ ਲੋਕਾਂ ਦੀ ਸੇਵਾ ਲਈ ਇਸ ਮੁੱਦੇ ਤੇ ਕੰਮ ਕਰਦੇ ਰਹਾਂਗੇ। ਹੁਣ ਦੇਖਣਾ ਹੋਵੇਗਾ 1 ਜੂਨ ਨੂੰ, 4 ਜੂਨ ਨੂੰ ਰਿਜ਼ਲਟ ਆ ਜਾਵੇਗਾ ਕਿ ਰਣਜੀਤ ਸਿੰਘ ਭਾਰਤੀਆ ਜੀ ਇਸ ਮੁਹਿੰਮ ਦੇ ਵਿੱਚ ਜਿਹੜੀ ਇਹਨਾਂ ਨੇ ਸਾਲ ਦੇ ਵਿੱਚ ਮਿਹਨਤ ਕੀਤੀ ਹੈ, ਲੋਕਾਂ ਨੂੰ ਆਪਣੇ ਨਾਲ ਜੋੜਿਆ, ਘਰੋਂ ਘਰੀ ਜਾ ਕੇ ਇਸ ਮੁਹਿੰਮ ਨੂੰ ਪਹੁੰਚਾਇਆ, ਲੋਕਾਂ ਤੱਕ ਪਹੁੰਚਾਇਆ, ਕਿ ਉਹਨਾਂ ਨੂੰ ਜਿਤਾ ਕੇ ਲੋਕ ਸਭਾ ਸੰਸਦ ਦੇ ਵਿੱਚ ਭੇਜਣਗੇ। ਇਸ ਤਰ੍ਹਾਂ ਦੀਆਂ ਹੋਰ ਵੀ ਸਰਗਰਮੀਆਂ ਦੇ ਨਾਲ ਤੁਹਾਨੂੰ ਜਾਣੂ ਕਰਾਉਂਦੇ ਰਹਾਂਗੇ। ਤੁਸੀਂ ਦੇਖਦੇ ਰਹੋ Patiala Time News Channel and Entertainment Channel. Ranjit Singh the report.